ਆਪਣੇ ਪੰਜਾਬ ਚੋਂ ਅਲੋਪ ਹੋ ਚੁੱਕੀ ਹੈ ਮੂੰਗਫਲੀ।
ਹਾਂ,
ਪਹਿਲਾਂ ਆਪਣੇ ਬਹੁਤ ਕਰਦੇ ਸੀ ਕਿਸਾਨ ਖੇਤੀ।
ਖੇਤੀ ਕਰਦੇ ਸੀ। ਮੂਰੇ ਜੇ ਡਿੱਗਿਆ ਕਰੋ, ਪਿੱਛੇ ਦਾ ਫਿਰ ਚੁੱਕਦੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਇਸ ਵਕਤ ਸਵੇਰ ਦੇ ਪੰਜ ਵੱਜ ਗਏ। ਜਲਦੀ ਉੱਠਣ ਦਾ ਅੱਜ ਕਾਰਨ ਆ ਜੀ, ਆਪਾਂ ਮੰਗਵਾਇਆ ਮੂੰਗਫਲੀਆਂ ਲਈ ਨੀਰਾ। ਘੋੜੀਆਂ ਖਾ ਕੇ ਉਹਨੂੰ ਬਹੁਤ ਖੁਸ਼ ਹੁੰਦੀਆਂ ਨੇ। ਡੱਬਵਾਲੀ ਤੋਂ ਵੀਹ ਕਿਲੋਮੀਟਰ ਅੱਗੇ ਪਿੰਡ ਪੈਂਦਾ ਬਾਈ ਦਾ ਸੰਗਰੀਆਂ, ਉੱਥੋਂ ਭੇਜਿਆ ਜੀ ਉਹਨਾਂ ਨੇ। ਤੇ ਬਾਈ ਉਹਨੀ ਰਾਤ ਦੇ ਤੁਰੇ ਹੋਇਆ ਤੇ ਤਕਰੀਬਨ ਲਾ ਲਓ ਤੁਸੀਂ ਉੱਥੋਂ ਪੰਜ ਸੱਤ ਘੰਟੇ ਲੱਗਦੇ ਆ ਪਹੁੰਚਣ ਨੂੰ। ਤੇ ਬਾਈ ਉਹਨੀ ਆਉਣ ਵਾਲੇ ਆ, ਦਿਖਾਵਾਂਗੇ ਤੁਹਾਨੂੰ ਨੀਰੇ ਦੀ ਕਿਹੋ ਜੀ ਕੁਆਲਿਟੀ ਆ। ਇੱਧਰ ਸਾਡਾ ਜਾਗਰ ਬਦਮਾਸ਼, ਇਹ ਸਵੇਰੀ ਬਾਈ ਚਾਰ ਵਜੇ ਉੱਠ ਜਾਂਦਾ, ਇੱਕ ਘੰਟਾ ਇਹ ਜੁਗਨੀ ਦੀ ਮਾਲਿਸ਼ ਕਰਦਾ ਤੇ ਬਾਕੀ ਫਿਰ ਸਾਰੀਆਂ ਘੋੜੀਆਂ ਨੂੰ ਬਾਅਦ ਦੇ ਵਿੱਚ ਦਾਣਾ ਪਾਣੀ ਦਿੰਦਾ ਹਨਾ। ਦੇਖੋ ਤੁਸੀਂ, ਕਿਉਂ ਜਾਗਰ?
ਓਕੇ।
ਬਾਈ ਉਹਨਾਂ ਕੋਲੇ ਬਲੈਰੋ ਪਿਕਅਪ ਆ, ਇਹ ਲਿਆਇਆ ਭਰ ਕੇ। ਆ ਬਾਈਆਂ ਨੂੰ ਪਿਆਉਣਾ ਜੀ ਆਪਾਂ ਬਿਸਕੁਟਾਂ ਨਾਲ ਗਰਮ ਗਰਮ ਚਾਹ।
ਫੇਰ ਇਹਨਾਂ ਤੋਂ
ਜਾਗਰ ਤੈਂ ਪੀ ਲਈ ਚਾਹ?
ਮੈਂ ਤਾਂ ਘਿਓਰ ਖਾਦਾ ਮੇਲੇ ਵਾਲਾ, ਪਾਥੀ ਜਿਹੀ ਵਾਲਾ ਨਹੀਂ ਹੁੰਦਾ ਪਾਪੜ ਵਾਲਾ।
ਕੱਲਾ ਘਿਓਰ ਹਾਂ। ਘੋੜਿਆਂ ਦੀ ਸੇਵਾ ਤਾਂ ਮਿੱਤਰੋ ਜਾਗਰ ਕਰਦਾ। ਪਹਿਲਾਂ ਸੁੱਖੀ ਵੀਰੇ ਵਾਲਾ ਤਾਜ ਵਛੇਰਾ ਵੀ ਜੀ, ਅੱਜ ਕੱਲ੍ਹ ਨਾ ਹਵੀ ਚੱਲਦੀ ਆ ਬਈ ਇਹੋ ਜੀ, ਉਹ ਵੀ ਹਨਾ ਗੁਜ਼ਰ ਗਿਆ, ਬਹੁਤ ਮਾੜਾ ਹੋਇਆ। ਤੇ ਅੱਜ ਕੱਲ੍ਹ ਜਦੋਂ ਕੋਈ ਬਾਹਰੋਂ ਬੰਦਾ ਆਉਂਦਾ, ਮਤਲਬ ਕਹਿੰਦੇ ਵੀ ਘੋੜਿਆਂ ਦੇ ਕੋਈ ਸਿੱਧਾ ਨਾ ਜਾਵੇ ਕੋਲੇ, ਇਸ ਕਰਕੇ ਆ ਜਾਗਰ ਕਲੀ ਖੜਿਆਉਂਦਾ ਹੁੰਦਾ ਰੋਜ਼ ਇਹ ਬਾਈ ਸਵੇਰੇ ਉੱਠ ਕੇ ਸਾਫ਼ ਸਫਾਈ ਕਰਕੇ।
ਪੈਰਾਂ ਵਾਸਤੇ ਵੀ ਵਧੀਆ ਇਹ।
ਇਹ ਜ਼ਰੂਰੀ ਹੈ, ਇਹ ਨਮਾ ਕੇ ਘੋੜੀ ਦੇ ਪੈਰਾਂ 'ਚ ਵੀ ਪਾ ਦੇਵੇ। ਇਹ ਗੇਟ ਤੇ ਤੇ ਬਾਹਰੇ ਘੋੜੀਆਂ ਦੇ ਸਪੈਸ਼ਲ ਕਲੀ ਖੜਿਆਉਂਦਾ ਰੋਜ਼। ਡੱਬਵਾਲੀ ਤੋਂ ਵੀਹ ਕਿਲੋਮੀਟਰ ਆ ਪਿੰਡ ਅੱਗੇ ਸੰਗਰੀਆਂ, ਉੱਥੋਂ ਬਾਈ ਲੈ ਕੇ ਆਇਆ। ਵੈਸੇ ਬਾਈ ਆਪਣੀ ਲੋਕੇਸ਼ਨ ਕੀ ਆ? ਚੰਦਰ ਪੁਲ ਚੰਦਰ, ਰਾਜਸਥਾਨ ਦੇ ਰਹਿਣ ਵਾਲੇ ਆ ਮੁੰਡੇ ਇਹ। ਇਹਨਾਂ ਦਾ ਗੱਡੀ ਦਾ ਕੰਮ ਆ ਬਈ, ਗੇੜੇ ਲਾਉਂਦੇ ਆ।
ਰਾਜੂ
ਤੇ ਜਿਹੜੇ ਬਾਈ ਨਾਲ ਆਪਣੀ ਗੱਲ ਹੋਈ ਸੀ ਪਾਉਣ ਲਈ, ਉਹ ਬਾਈ ਨੂੰ ਕੰਮ ਸੀਗਾ, ਉਹ ਆਇਆ ਨਹੀਂ। ਤੇ ਨੰਬਰ ਉਹਦਾ ਆਪਾਂ ਸਕਰੀਨ ਤੇ ਦਵਾਂਗੇ ਤੇ ਬਾਕੀ ਭੋ ਦੀ ਕੁਆਲਿਟੀ ਦਿਖਾਵਾਂਗੇ। ਸਭ ਤੋਂ ਪਹਿਲਾਂ ਹੁਣ ਚੱਲੇ ਆਪਾਂ ਕੰਡਾ ਕਰਵਾਉਣ। ਇੰਨੇ ਸੋਹਣੀ ਉਹਨੀ ਖੇਤ ਇੱਥੇ ਆਪਾਂ ਪਿਛਲੀ ਵਾਰੀ ਲਾਇਆ ਸੀਗਾ, ਉੱਥੇ ਆਲੂ ਵਾਲੀ ਮਸ਼ੀਨ ਖੜੀ ਆ, ਉਹਨੂੰ ਇੰਨੇ ਬਾਈ ਉਹਨੀ ਉੱਥੋਂ ਕਲੀਅਰ ਕਰ ਦੇਣਗੇ ਸਾਰਾ ਕੁਝ। ਤੇ ਚੰਗਾ ਜਾਗਰ, ਫਿਰ ਧਿਆਨ ਰੱਖੀ ਆਪਦਾ ਤੇ ਮੇਰਾ।
ਓਕੇ, ਰੱਬ ਰੱਬ।
ਆਉਣੇ ਆ ਫਿਰ ਅਸੀਂ। ਇਹ ਪਟਿਆਲੇ ਤੋਂ ਸਮਾਣਾ ਰੋਡ ਪੈਂਦਾ ਜੀ, ਇੱਥੇ ਧਰਮ ਕੰਡੇ ਤੇ ਪਹੁੰਚੇ ਆ। ਧਰਮ ਕੰਡਾ ਕੰਡਾ ਕਰਾ ਕੇ ਵਜਨ ਚੈੱਕ ਕਰਦੇ ਆ ਕਿੰਨਾ ਵਜਨ ਕੱਟ ਕੇ ਆਉਂਦਾ ਇਸ ਗੱਡੀ ਦੇ ਵਿੱਚ। ਆ ਲਓ ਵੀ ਕੰਡਾ ਕਰਤਾ ਜ਼ੀਰੋ। ਆ ਝਾੜਤੀ ਇੱਧਰ ਗੱਡੀ, ਦਿਖਾਉਣੇ ਆ ਤੁਹਾਨੂੰ ਕੀ ਵਜਨ ਆ। ਉਤਰਨ ਦੋ ਬਾਈ ਨੂੰ, ਆ ਜਾ ਨੀਚੇ। ਲੈ ਬਾਈ, ਸਤਵੰਜਾ ਨੱਬੇ।
ਕੰਡਾ ਕਰਾ ਕੇ ਆ ਗਏ ਮਿੱਤਰੋ ਆਪਣੇ ਖੇਤ ਵਾਲੀ ਪਹੀ ਆ ਇਹ। ਉਹ ਉੱਥੇ ਜਿੱਥੇ ਪਿਛਲੀ ਵਾਰ ਮੋਟਰ ਤੇ ਲਾਏ ਸੀ, ਉੱਥੇ ਹੀ ਆਪਾਂ ਪੋ ਲਹਾਵਾਂਗੇ ਅੰਦਰ। ਪਹਿਲਾਂ ਡੈਡੀ ਉਹਨਾਂ ਨੇ ਆ ਕੇ ਅੰਦਰੋਂ ਆਪਣੀ ਆਲੂ ਵਾਲੀ ਮਸ਼ੀਨ ਤੇ ਕਣਕ ਬੀਜਣੀ ਮਸ਼ੀਨ ਤੇ ਉਹ ਅਸੀਂ ਕੱਢ ਰਹੇ ਹਾਂ ਬਾਹਰ। ਆਹ ਜਗ੍ਹਾ ਤੇ ਆਹ ਛੋਟਾ ਕੋਠਾ ਜਿਹੜੇ ਘਰੋਂ ਬਾਲੇ ਲਾਏ ਸੀ ਉਰੇ ਰੱਖ ਤੇ ਇੱਥੇ ਪਾਵਾਂਗੇ ਮਿੱਤਰੋ ਆਪਾਂ ਪੋ ਸਾਰਾ। ਦੇਖੋ ਆ ਮਸ਼ੀਨ ਸਾਰੀ ਬਾਹਰੇ ਕੱਢ ਕੇ, ਕਿਉਂਕਿ ਭੋ ਨੂੰ ਜੇ ਮਾੜਾ ਜਿਹਾ ਪਾਣੀ ਲੱਗ ਜੇ ਖਰਾਬ ਹੋ ਜਾਂਦਾ, ਇੱਥੇ ਸੇਫਟੀ ਆ ਉਹਨੂੰ ਪੂਰੀ। ਏਕਮ ਹਠੂਰ ਵਾਲਾ ਭਾਣਜਾ ਆਪਣਾ ਮੇਲੇ ਕਰਕੇ ਘੁੰਮਣ ਆ ਗਿਆ। ਅੱਜ ਇਹਨੂੰ ਜਾਗਰ ਘੋੜੀ ਤੇ ਬਿਠਾਉਣਾ।
ਸਰੀ ਤੋਂ ਆਇਆ ਇਹ ਰਾਤ ਰਾਤ ਆਇਆ ਸਰੀ ਤੋਂ ਫਲੈਟ ਦੀ।
ਹੈਲੋ ਜੀ। ਲੈ ਵੀ ਲੋਡ ਵਾਲੀ ਗੱਡੀ ਆ, ਕਿਉਂਕਿ ਇੱਕ ਪਾਸੋਂ ਰੈਂਪ ਜ਼ਿਆਦੇ ਬਣਿਆ ਹੋਇਆ। ਬਾਈ ਕਹਿੰਦਾ ਟੇਢੀ ਨਾ ਹੋ ਜੇ, ਜਾਗਰੋਂ ਨਹੀਂ ਕਰਦੇ ਆ ਸਪੋਰਟ। ਇੱਕ ਤੂੰ ਨਹੀਂ ਚੜਿਆ ਓਏ, ਚੱਲ ਤੂੰ ਵੀ ਚੜ। ਸਫਾਈ ਕਰਤੀ ਦੋਸਤੋ।
ਇਹਨੂੰ ਵੀ ਨਾਲੇ ਭੇਜੋ, ਤੈਨੂੰ ਕਰਦਾ ਲੋਡ ਵਿੱਚ।
ਤੇ ਪਾਓ ਏਕਮ ਪੱਲੀ ਵਿਛਾ ਪੁੱਤ,
ਬਾਬੇ ਉਹ
ਔਰ ਇਹਦੇ ਇਹਦੇ ਲਈ ਵੀ ਪਾਲੀ ਪੋ।
ਪੱਲੀ ਵਿਛਾ ਲਈਏ ਵੀ ਨੀਚੇ ਰੇਤਾ ਨਾ ਰਲ ਜੇ। ਅੱਜ ਜਾਗਰ ਦਾ ਜ਼ੋਰ ਮਰਾਉਣਾ ਸਾਰਾ,
ਕਿਉਂ ਅੱਗੇ ਕਿਹੜਾ
ਆ ਜਾਗਰ ਨੂੰ ਦਿੱਤੀ ਆ ਬਾਈ, ਫੀਮ ਪਾਊਗਾ ਜਾਗਰ।
ਟੈਕ ਕੱਲੇ ਨਹੀਂ ਲਾਉਣਾ ਵੀਰੇ ਸਾਰਾ।
ਲੈ ਜਾਗਰ, ਫੀਮ ਪਾ ਲਈ ਬਈ, ਇਹ ਚ ਸਪੈਸ਼ਲ ਲਿਆਂਦੀ ਆ ਇਹ।
ਅੱਗੇ ਕਿਹੜਾ ਅੱਗੇ ਕਿਹੜਾ ਜ਼ੋਰ ਮਾਰੇ ਨੇ ਇਹਨਾਂ ਨੂੰ ਸਾਲਿਆਂ ਨੂੰ ਕੀ ਪਤਾ ਲੌਂਗੋਵਾਲ ਦੀ ਨਸਵਾਰ ਹੈ ਇਹਦੇ ਚ ਨੱਕ ਚ ਪਾਉਣ ਵਾਲੀ, ਐਂ ਕਰਨ ਵਾਲੀ ਬਣਿਆ ਸਾਲਾ ਫੀਮ ਦਾ।
ਉਹ ਹੈ।
ਪਹਿਲਾਂ ਦੁਨੀਆ ਤੇ ਰਹਿਣਾ ਸਿੱਖ ਲੈ, ਪੰਜਾਬ ਆ ਇਹ ਬਾਬੇ, ਪੰਜਾਬ ਬਣੇ
ਚਲੋ ਵਿਛਾਓ ਕਰ ਦਿੱਤਾ, ਪੱਲੀ ਲਾਓ।
ਤੇ ਬਣਾਈ ਜਾਂਦਾ ਪਿਕਅਪ ਗੱਡੀ ਲੈਂਦੇ ਨੇ।
ਚਲੋ ਜੀ, ਚਲੋ ਜੀ।
ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ, ਹੀਰਾ ਸਾਡਾ ਮੀਨ ਵੀਰ ਡੌਲਿਆਂ ਚ ਜੋੜਿਆ ਹੋਇਆ।
ਲੈ ਵੀ ਚੈੱਕ ਕਰੋ ਨੀਰਾ, ਇਹ ਆ ਸੈਂਤੀ ਨੰਬਰ। ਜੇ ਤੁਸੀਂ ਦਸ ਨੰਬਰ ਮੰਗਵਾਉਣਾ ਤੁਹਾਨੂੰ ਉਹ ਵੀ ਮਿਲ ਜੂਗਾ। ਇਹਦੇ ਵਿੱਚ ਮੂੰਗਫਲੀ ਤੇ ਪੱਤਾ ਬਹੁਤ ਜ਼ਿਆਦਾ ਹੁੰਦਾ ਸੈਂਤੀ ਨੰਬਰ 'ਚ। ਇਹ ਤਾਜ਼ਾ ਨੀਰਾ ਬਾਈ, ਜਿਹੜੀ ਅੱਜ ਕੱਲ੍ਹ ਪਟਾਈ ਚੱਲ ਰਹੀ ਆ। ਕਿਉਂ ਜਾਗਰ, ਤੂੰ ਕੀ ਕਹਿਣਾ ਚਾਹਣਾ ਬਾਈ?
ਹਾਂ ਰੇਗਿਸਤਾਨ ਦੀ ਮੂੰਗਫਲੀ ਦਾ ਭੌਣਾ ਬਾਬੇ ਪਹੁੰਚ ਚੁੱਕੇ ਆਪਣੇ ਲਵੇ। ਰਾਤੀ ਤੁਰੇ ਸੀਗੇ ਭਰਾ ਆਪਣੇ ਦੋ ਵਜੇ, ਆਪਣੇ ਲਵੇ ਪੰਜ ਵਜੇ ਅਪ ਡਾਊਨ ਕਰ ਦਿੱਤਾ ਇਹਨਾਂ ਨੇ। ਇਹ ਹੁਣ ਮੁੜਨ ਲੱਗੇ ਆ ਬਸ।
ਠੀਕ ਆ, ਇਹ ਆਪਾਂ ਨਹੀਂ ਪਾਉਣਾ ਅੰਦਰ ਸਾਰਾ, ਚੱਕ ਦਾਂਗੇ ਫੱਟੇ।
ਹਾਂ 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 ਓਕੇ।
ਲੈ ਬਾਈ ਸਕਰੀਨ ਤੇ ਨੰਬਰ ਚੱਲਦਾ, ਜੇ ਤੁਸੀਂ ਵੀ ਮਿੱਤਰੋ ਆਪਣੀਆਂ ਘੋੜੀਆਂ ਲਈ ਮੰਗਵਾਉਣਾ ਹੋਵੇ ਬਾਈ ਨਾਲ ਸੰਪਰਕ ਕਰ ਲਿਓ। ਫਿਰ ਮਾਲ ਕਿਵੇਂ ਐ?
ਮਾਲ ਇੱਕ ਨੰਬਰ ਆ ਵੀਰੇ, ਨਰੀ ਭੁੱਕੀ ਵੀਰੇ,
ਮੇਰੀ ਭੁੱਕੀ ਆ ਭੁੱਕੀ। ਮਾਲ ਪੂਰਾ ਖਰਾ ਬਾਈ। ਘੋੜੀਆਂ ਇਹਨੂੰ ਖਾ ਕੇ ਬਹੁਤ ਖੁਸ਼ ਹੁੰਦੀਆਂ ਨੇ ਹਨਾ, ਨਾ ਮੋਕ ਲੱਗੇ ਨਾ ਬੰਨ ਪਵੇ।
ਘੋੜੀਆਂ ਦਾ ਘੋੜੀਆਂ ਬਾਬੇ,
ਮੂੰਗਫਲੀ ਦਾ ਦਾਣਾ ਬਾਬੇ ਆਹੀ ਬਾਬੇ, ਕਿਉਂਕਿ ਸਿਆਲਾਂ ਦਾ ਟਾਈਮ ਹੈ, ਗਰਮ ਹੁੰਦਾ ਨਾ।
ਅੱਜ ਕੱਲ ਆਹੀ ਚੱਲਦਾ ਫਾਰਮਾਂ ਦੇ ਵਿੱਚ ਜ਼ਿਆਦਾਤਰ। ਹਾਂ ਤੇ ਬਾਈ ਜੀ ਦਾਣੇ ਅੱਧੇ ਦਾਣੇ ਜਿੰਨਾ ਕੰਮ ਕਰਦਾ ਇਹ।
ਬਾਬੇ ਘੋੜੀ ਦਾ ਘੋੜੀ।
ਹੁਣ ਆਪਣੇ ਲਾ ਲਓ ਤੁਸੀਂ ਜਿਵੇਂ ਚਰੀ ਬਰਸੀਨ ਖਤਮ ਹੋਇਆ ਹੋਇਆ ਹਨਾ, ਬਾਜਰਾ, ਇਹ ਇਹ ਚੀਜ਼ਾਂ ਲੋਕ ਜ਼ਿਆਦੇ ਪਾ ਕੇ ਖੁਸ਼ ਆ। ਚੱਕੋ ਆਪਣਾ ਟੋਕਰਾ ਭਰ ਕੇ ਸੱਟੋ ਘੋੜੀ ਦੇ ਮੂਹਰੇ।
ਹਾਂ, ਟਾਂਗਰ ਕਹਿ ਦਿੰਦੇ ਇਹਨੂੰ ਬਾਬਿਓ।
ਹਾਂ
ਇਹ ਨਾਲੇ ਘੋੜੀਆਂ ਦਾ ਖੁਸ਼ ਹੋ ਕੇ ਖਾਂਦੇ ਹੀ ਖਾਂਦੇ ਆ ਹਾਰਸ, ਨਾਲੇ ਬੰਦੇ ਵੀ ਖਾਂਦੇ ਆ ਬਹਿ ਕੇ ਮੂੰਗਫਲੀ ਇਹਦੇ ਚ ਬਹੁਤ।
ਹਾਂ, ਨਾਲੇ ਬੰਦਾ ਘੋੜੀਆਂ ਨੂੰ ਖਵਾਉਂਦਾ ਤੇ ਨਾਲੇ
ਆਪਣੇ ਆਪਣੇ ਪੰਜਾਬ ਚੋਂ ਅਲੋਪ ਹੋ ਚੁੱਕੀ ਆ ਮੂੰਗਫਲੀ।
ਹਾਂ
ਪਹਿਲਾਂ ਆਪਣੇ ਬਹੁਤ ਕਰਦੇ ਸੀ ਕਿਸਾਨ, ਖੇਤੀ ਕਰਦੇ ਸੀਗੇ ਮੂੰਗਫਲੀ ਦੀ।
ਖੇਤੀ ਕਰਦੇ ਸੀ।
ਪਹਿਲਾਂ ਤਾਂ ਘਰੇ ਵੀ ਪਈ ਰਹਿੰਦੀ ਸੀ ਮੂੰਗਫਲੀ, ਹੁਣ ਤਰਸਦੇ ਨੇ।
ਅੱਜ ਕੱਲ੍ਹ ਰਾਜਸਥਾਨ ਕੰਨੀ ਜ਼ਿਆਦਾ ਉਹ ਕਰਦੇ ਆ ਕੰਮ।
ਛੋਲ ਰਾਜਸਥਾਨ ਕਣੀ ਜਾਂਦੇ ਨੇ। ਯਾਰ
ਉਧਰ ਤਾਂ ਬਾਈ ਦੋਸਤੋ ਵੀਹ ਵੀਹ ਕਿੱਲੇ ਲਾਉਂਦੇ ਆ। ਬਾਈ ਉਹਨਾਂ ਨੇ ਦੱਸਿਆ ਵੀ ਉਧਰ ਕੱਲਾ ਕੱਲਾ ਕਿਸਾਨ ਭਰਾ ਵੀਹ ਵੀਹ ਕਿੱਲੇ ਮੂੰਗਫਲੀਆਂ ਦੇ ਲਾਉਂਦਾ ਹਨਾ ਵੀਰੇ। ਬਾਕੀ ਜੱਸੀ ਨੂੰ ਅੱਜ ਕੱਲ ਜਨੂਨ ਬਹੁਤ ਚੜ ਗਿਆ ਘੋੜਿਆਂ ਦਾ, ਘੋੜਿਆਂ ਦੇ ਸ਼ਾਇਰੀ ਲਿਖਣ ਲੱਗ ਗਿਆ, ਸ਼ਰਟਾਂ ਵੀ ਘੋੜਿਆਂ ਵਾਲੀਆਂ ਪਾਉਣ ਲੱਗ ਗਿਆ। ਕੀ ਤਾਰੀਫ ਕਰੀਏ ਅੱਜ ਜੱਸੀ ਵੀਰੇ। ਇਹ ਵੀਰੇ ਕਹਿੰਦੇ ਰਾਈਟਰ ਤਾਂ ਬਹੁਤ ਦੇਖਿਆ, ਪਰ ਬਾਈ ਦਾ ਦਿਮਾਗ ਆ ਜਿਹੜਾ ਉਹ ਇਹੋ ਜਿਹਾ ਖੜੇ ਪੈਰ ਸ਼ਾਇਰੀ ਬਣਾ ਦਿੰਦਾ। ਕੱਲ ਅਸੀਂ ਮੇਲੇ 'ਚ ਗਏ, ਕਮੈਂਟਰੀ ਕਰੀ ਗਏ, ਉਹ ਗੱਲ ਕਿਹੜੀ ਰੇਡ ਕਿਹੜੀ ਬੰਦਾ ਪਾਇਆ ਕਰੇ, ਗੱਲ ਕਿਹੜੀ ਚੱਲ ਰਿਹਾ ਕਰੇ, ਹੋਰੇ ਕੁਛ ਛੱਡਦਾ। ਇਹ ਕਹਿੰਦਾ ਵੀ ਉਹਨਾਂ ਨੇ ਰੱਟੀਆਂ ਹੋਈਆਂ ਨੇ ਚੀਜ਼ਾਂ। ਕਹਿੰਦਾ ਵੀਰੇ ਜਿਹੜੀ ਆਪਾਂ ਕਮੈਂਟਰੀ ਕਰਤੀ, ਜੱਸੀ ਨੂੰ ਤਾਂ ਅਸੀਂ ਮਾਈਕ ਫੜਾਈ ਨਹੀਂ ਹੈਗਾ ਉਹਨਾਂ ਨੇ, ਕਹਿੰਦੇ ਵੀ ਫੇਲ ਹੋ ਜੀ ਅਸੀਂ ਆਏ, ਅਸੀਂ
ਉਹਨਾਂ ਨੇ
ਡਰ ਗਏ ਬਾਈ ਉਹ,
ਡਰ ਗਏ।
ਉਹਨਾਂ ਨੇ ਬਾਬੇ ਉਹ ਗੱਲਾਂ ਰੱਖੀਆਂ ਹੋਈਆਂ ਨੇ, ਯਾਰਾਂ ਨੇ ਘੋੜੀਆਂ ਰੱਖੀਆਂ ਹੋਈਆਂ ਨੇ,
ਯਾਰਾਂ ਨੇ ਕੁੰਡੀਆਂ ਪੱਟੀਆਂ ਹੋਈਆਂ ਨੇ,
ਹੂੰ ਲੈ
ਯਾਰਾਂ ਨੇ ਘੋੜੀਆਂ ਰੱਖੀਆਂ ਹੋਈਆਂ ਨੇ।
ਰੱਖੀਆਂ ਹੋਈਆਂ।
ਜਾਗਰ ਵੀ ਇਹ ਤਾਂ ਮੈਂ ਸ਼ਾਇਰੀ ਲਿਖਣ ਲੱਗ ਗਿਆ, ਤੁਰਤ ਪੈਰ ਗੱਲ ਬਣਾਉਣ ਲੱਗ ਗਿਆ।
ਜਾਗਰ ਬਾਈ ਬਹੁਤ, ਇਹਦਾ ਬਹੁਤ ਸੋਹਣੀ ਲਿਖਦਾ ਬਾਈ ਜਾਗਰ ਦਾ।
ਹਾਂ,
ਜਾਗਰ ਦਾ ਜੋਗੀ ਵੀ ਬਣ ਜਾਂਦਾ ਮਿੰਟ ਦੇ ਵਿੱਚ।
ਕਦੇ ਜੋਗੀ, ਕਦੇ ਡੋਗਰ, ਕਦੇ ਗੱਗੂ ਗਿੱਲ ਤੇ ਕਦੇ ਜਿਉਣਾ ਮੋਲ।
ਰੂਪ ਹੈ ਰੂਪ।
ਸੈਂਤੀ ਸੈਂਤੀ ਕਦੇ
ਅੱਜ ਅੱਜ ਇਹ ਸੈਂਤੀ ਨੰਬਰ ਭੋ ਵਾਲਾ ਮਾਲਕ ਬਣਿਆ ਪਿਆ।
ਕੱਲਾ ਤੈਨੇ ਮੱਖੀ ਰੱਖਤੀ, ਦਾੜੀ ਕਰਤੀ ਫਰੈਂਚ।
ਇੱਕ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਆ ਜਾਗਰ ਦੀ ਜਿਹੜੀ ਦਾੜੀ ਕੱਟੀ ਐ, ਇਹ ਤੁਹਾਡੇ ਭਰਾ ਨੇ ਕੱਟੀ ਆ।
ਦਾੜੀ ਬਾਰੇ
ਮਸਾਂ ਜਾਗਰ ਦਾ ਰੱਸੇ ਪਾ ਕੇ ਲੱਤਾਂ ਤੇ ਬਾਹਾਂ ਤੇ ਬੰਨ ਕੇ ਜੱਸੀ ਉਹਨਾਂ ਨੇ ਪੈੜ
ਪੈੜੂ ਲਾ ਕੇ, ਪੈੜੂ ਲਾ ਕੇ
ਕਮਰੇ ਹਾਂ ਕਮਰੇ 'ਚ ਬੰਦ ਕਰਿਆ ਹੋਇਆ ਸੀ, ਕੱਲੇ ਕੱਢਿਆ, ਬਹੁਤ ਦਾੜੀ ਐਡੀ ਐਡੀ ਆ ਗਈ ਸੀਗੀ।
ਪੈਖੜ ਲਾ ਕੇ ਫੇਰ ਇਹਦੇ ਮੈਂ ਦਾੜੀ ਕੱਟੀ ਆ।
ਇਹਨਾਂ ਨੇ ਆਪੇ ਫਿਰ ਮੇਰੀ ਕਾਟਿੰਗ ਕਰੀ, ਫਿਰ ਮੈਂ ਰੂਮ 'ਚੋਂ ਬਾਹਰੇ ਆ।
ਹਾਂ, ਸੋਹਣੀ ਕੱਟੀ ਆ, ਦਿਲ ਖੁਸ਼ ਆ।
ਹਾਂ, ਆ ਬਾਹਰੇ ਆ ਗਿਆ, ਖੁਸ਼ਹਾਲੀ ਆ। ਜੀਰੀਆਂ ਦੇ ਕਿੰਨੀਆਂ ਸੋਹਣੀਆਂ ਹੋ ਰਹੀਆਂ ਨੇ, ਜੀ ਲੱਗਿਆ ਪਿਆ ਬਾਬਿਓ।
ਹਾਂ, ਹੁਣ ਅੱਜ ਮੈਂ ਕਹਿੰਦਾ ਘੋੜੀਆਂ ਲਈ ਤਾਂ ਇੱਕ ਵੀ ਮੂੰਗਫਲੀ ਨਹੀਂ ਛੱਡਣੀ।
ਖਾ ਤਾਂ ਲੈਣ ਦੇ, ਫਿਰ ਦੱਸਾਂ ਘੋੜੀਆਂ ਨੂੰ ਰਿਜ਼ਲਟ ਵੀ ਕਿੱਦਾਂ ਦਾ ਆਇਆ।
ਵਾਧੂ ਨੇ ਬਾਬੇ, ਉਹ ਵਾਧੂ ਛੱਡਣ ਦੀ ਲੋੜ ਹੀ ਨਹੀਂ, ਜਿੰਨੀ ਮਰਜ਼ੀ ਖਾ ਲੇ ਜਾਗਰ, ਵਾਧੂ ਮਾਲ ਆ ਵਿੱਚ।
ਹਾਂ, ਆਪਾਂ ਪਹਿਲੀ ਖਾ ਲਈਏ ਸਿਆਲ ਚੜਨ ਤੋਂ, ਫੇਰ ਤਾਂ ਕਿਹਨੇ ਖਾਣੀ ਆ, ਨਾਲੇ ਜੀਭ ਪੱਕ ਜੂ ਥੋੜੀ ਜਿਹੀ ਖਾ ਖਾ ਕੇ।
ਠੀਕ ਆ। ਬਾਕੀ ਜਿਹੜਾ ਅੱਜ ਕੱਲ ਇਹ ਬਾਈ ਨੀਰਾ ਲੈ ਕੇ ਆਉਂਦੇ ਆ ਜੀ ਮੂੰਗਫਲੀ ਦਾ, ਜਿਹੜੇ ਬਾਈ ਨੇ ਆਪਾਂ ਨੂੰ ਭੇਜਿਆ, ਆਪਣਾ ਦੋਸਤ ਹੈ, ਤੇ ਜਿਹੜੇ ਬਾਈ ਨੇ ਭੇਜਿਆ ਨਾ ਆਪਾਂ ਨੂੰ, ਇਹ ਨਵਾਂ ਨੀਰਾ ਬਾਈ ਬਿਲਕੁਲ, ਜਿਹੜੀ ਅੱਜ ਕੱਲ ਪਟਾਈ ਚੱਲ ਰਹੀ ਆ। ਜੇ ਤੁਸੀਂ ਦਸ ਨੰਬਰ ਲੈਣਾ ਉਹ ਵੀ ਤੁਹਾਨੂੰ ਮਿਲ ਜੂਗਾ, ਸੈਂਤੀ ਨੰਬਰ ਲੈਣਾ, ਪਹਿਲਾਂ ਸੈਂਤੀ ਨੰਬਰ ਕਹਿੰਦੇ ਪਟਾਈ ਹੁੰਦੀ ਆ, ਬਾਅਦ ਦੇ ਵਿੱਚ ਜਿਹੜਾ ਰਹਿ ਜਾਂਦਾ ਉਹ ਦਸ ਨੰਬਰ ਹਨਾ ਵੀਰੇ, ਉਹ ਉਹ ਦਸ ਨੰਬਰ ਪਟਾਈ ਹੁੰਦੀ ਆ। ਇਹ ਸਾਰਾ ਜਾਣੀ ਕਿ ਨੀਰਾ ਤੁਹਾਨੂੰ ਇੱਕ ਨੰਬਰ ਫਸਟ ਕੁਆਲਿਟੀ ਮਿਲੂਗਾ ਜੀ, ਪੂਰਾ ਪਿਓਰ ਐਨ ਸਰੇ। ਇਧਰ ਆਪਾਂ ਨੇ ਤੁਹਾਨੂੰ ਪਤਾ ਵੀਡੀਓ ਪਾਈ ਸੀ, ਕੋਠਾ ਤਿਆਰ ਕਰਿਆ ਸੀ। ਅੱਜ ਕੱਲ ਦੋ ਡੇਢ ਡੇਢ ਸਾਲ ਵਾਂਗੂ ਹਨਾ ਰੰਗ ਕਰੇ।
ਦੋ ਸਾਲ ਹੋ ਗਏ ਬਾਬੇ ਇਹਨੂੰ ਬਣਾਏ ਨੂੰ, ਡੇਢ ਸਾਲ ਵਾਂਗੂ।
ਹਾਂ, ਆਹੀ ਮੌਸਮ ਦੀ ਜਾਗਰ ਭਰਾ ਆਇਆ ਹੋਇਆ ਸੀ।
ਆਹੀ ਦਿਨ ਤੇ ਆਹੀ ਦਿਨਾਂ ਚ ਆਪਾਂ
ਪਿਛਲੇ ਬਲੌਗ ਤੁਸੀਂ ਕੱਢ ਕੇ ਦੇਖ ਸਕਦੇ ਹੋ, ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਓ, ਲਾਈਕ ਕਮੈਂਟ ਦੱਬ ਕੇ ਰੱਖਿਆ ਕਰੋ।
ਗੋਤੇ ਸਾਪੇ ਸੀਗੇ, ਘੋੜੇ ਸਾਪੇ ਸੀਗੇ, ਇਹ ਅਸੀਂ ਦੁਬਾਰੋਂ ਰਿਪੇਅਰ ਭਾਲਦਾ।
ਇਹ ਜਾਗਰ ਹੁਣ ਇਹਦੀ ਰਿਪੇਅਰ ਦੁਬਾਰਾ ਹੋਣ ਵਾਲੀ ਆਪਾਂ।
ਇਹ ਕੰਧਾਂ ਥੋੜੀਆਂ ਜਿਹੀਆਂ ਉਹ ਹੋ ਗਈਆਂ, ਹੱਲੇ ਵਾਲੀਆਂ ਹੋ ਗਈਆਂ ਹੁਣ ਥੋੜੀਆਂ ਜਿਹੀਆਂ। ਇਹ ਅਸੀਂ ਪ੍ਰਿੰਟ ਕਢਾ ਕੇ ਲਿਆਏ ਤੇ ਬਾਬੇ ਕਿਹੜੇ ਸ਼ਹਿਰ ਗਏ ਤੇ ਆਪਾਂ ਦਵਿੰਦਰ ਬ్రో
ਆਪਾਂ ਉਦੋਂ ਭਵਾਨੀਗੜ੍ਹ ਗਏ ਤੇ।
ਭਵਾਨੀਗੜ੍ਹ ਸੁਨਾਮ ਦੇ ਲਵੇ ਆ। ਉਹ ਹਾਂ, ਉਹਨਾਂ ਤੋਂ ਕਢਾਇਆ ਸੀ ਆਪਾਂ ਨੇ, ਲੈਪਟਾਪ ਲਾਇਆ ਉਹਨਾਂ ਨੇ, ਉਹਨਾਂ ਦੇ ਲੇਜ਼ਰ ਚੱਲਦੇ ਰਹੇ, ਉਹ ਸਕੈਨ ਕਰਦੇ ਰਹੇ, ਉਹ ਪ੍ਰਿੰਟ ਕੱਢਦੇ ਰਹੇ ਤੇ ਅਸੀਂ ਛਪਾਉਂਦੇ ਰਹੇ, ਅਸੀਂ ਛਪਾਉਂਦੇ ਰਹੇ, ਉਹ ਕੱਢਦੇ ਰਹੇ, ਅਸੀਂ ਛਪਾਉਂਦੇ ਰਹੇ।
ਹਾਂ, ਤੂੰ ਨਾਲੇ ਤੀ, ਆਪਾਂ ਉਦੋਂ ਕਢਵਾ ਕੇ ਲਿਆਏ ਤੇ। ਸਪਾਉਂਦੇ ਰਹੇ ਤੇ ਉਹ ਕੱਢਦੇ ਰਹੇ, ਉਹ ਕੱਢਦੇ ਰਹੇ। ਇੱਧਰ ਮਰਦਾ ਹੇੜੀ ਤੋਂ ਬਾਈ ਭਾਜਨ ਸਿੰਘ, ਕੀ ਹਾਲ ਹੈ ਵੀਰੇ? ਤੇ ਬਾਈ ਸੁੱਖੀ ਲੰਬੜਦਾਰ ਨੇ ਜੀ ਝਾਰਨਾ ਭੇਜਿਆ। ਭੋਂ ਨੂੰ ਆਪਾਂ ਛਾਣ ਛਾਣ ਕੇ ਅੰਦਰ ਰੱਖ ਦਾਂਗੇ, ਜਿਹੜਾ ਮਾੜਾ ਮੋਟਾ ਮਿੱਟੀ ਘੱਟਾ ਹੁੰਦਾ, ਤੇ ਬਾਅਦ ਦੇ ਵਿੱਚ ਜਾਣੀ ਕਿ ਆਪਾਂ ਸਿੱਧਾ ਘੋੜੀਆਂ ਨੂੰ ਪਾ ਦਿਆ ਕਰਾਂਗੇ। ਮੌਕੇ ਤੇ ਘੋਲ ਹੋ ਜਾਂਦੀ ਆ ਬਾਈ, ਉਹਦੇ ਕਰਕੇ ਜਾਨਵਰ ਦਾ ਨੁਕਸਾਨ ਹੋ ਜਾਂਦਾ, ਤੇ ਇਸ ਕਰਕੇ ਅਸੀਂ ਭੋਂ ਬਾਹਰ ਹੀ ਰੱਖਤਾ ਸਾਰਾ, ਝਾਰ ਕੇ ਫੇਰ ਕੋਠੇ ਦੇ ਅੰਦਰ ਪਾਵਾਂਗੇ। ਲੱਗਿਆ ਆਪਾਂ ਝਾਰਨ। ਇਹ ਲੋਡ ਜ਼ਿਆਦੇ ਮੰਨਦਾ ਏ, ਕਿਉਂਕਿ ਜੇ ਜਦੋਂ ਘਰੇ ਹੁੰਦਾ ਇਹ ਫਿਰ ਤਾਂ ਇੱਕ ਅੱਧਾ ਟੋਕਰਾ ਪੈ ਕੇ ਨਿਕਲ ਜਾਂਦਾ। ਹੁਣ ਇੰਨਾ ਭੋਂ ਇੰਨਾ ਭੋਂ ਛਾਨਣਾ ਤਾਂ ਇਹਦਾ ਉੱਪਰਲਾ ਟੱਪ ਆਪਾਂ ਤਾਰਦੇ ਆਂ ਬਾਈ, ਫਿਰ ਜਿਹੜਾ ਗਦਾ ਗਾ ਛਾਨੀ ਜਾਵੇ, ਨਹੀਂ ਉੱਪਰ ਭੋਂ ਫਸ ਕੇ ਚੱਕਾ ਜਾਮ ਹੋ ਜਾਂਦਾ। ਕਹਿੰਦੇ ਚੱਕਾ ਜਾਮ ਆਪਾਂ ਕਰਨਾ ਨਹੀਂ ਹੈਗਾ, ਕਈ ਜੱਸੀ ਕਰਨਾ, ਚੱਕੇ ਜਾਮ ਕਰਾ ਦਾਂਗੇ ਹਨਾ।
ਕਾਹਦੇ ਲਾਵਾਂਗੇ ਹੁਣ? ਉਹਦੇ ਲਾ ਦੇ ਦੋਵਾਂ ਦੇ ਕਿਆ ਤੂੰ ਤੇਰੇ ਲਾ ਲਾ।
ਇਹ ਜਾਗਰ ਪੁੱਠੇ ਕੰਮ ਕਰਦਾ। ਲੈ ਡੀਜ਼ਲ ਲਿਆਇਆ ਬਈ,
ਚੱਕ ਆ, ਚੱਕ ਦੋ ਟੱਪਾ ਬਈ,
ਚੱਕੋ ਇਹਨੂੰ ਰਾ,
ਲੈ ਚੱਕ ਲੋ ਟੱਪਾ।
ਇਹਦੇ ਨਾਲ ਸੱਟ ਜਾਗਰ, ਉਹ ਪਰਾਂ ਧਰ ਦੋ ਬਾਈ।
ਕਾਕਾ ਜੀ ਟੌਪ ਤੇ ਡਰਾਈਵਰ।
ਲੈ ਹੁਣ ਨਹੀਂ ਬਾਈ ਜਾਮ ਹੁੰਦਾ, ਹੁਣ ਪੂਰਾ ਫਟਾਫਟ ਮਾਰੋ ਮਾਰ ਖਿੱਚ ਦੇਣਾ ਕੰਮ। ਇਹ ਗੱਡੀ ਦੇ ਵਿੱਚ ਆਇਆ ਸੀਗਾ ਟੋਟਲ ਜੀ ਅੱਜ ਚੌਂਤੀ ਕੁਆਂਟਲ ਭੋ। ਜੇ ਤੁਸੀਂ ਵੱਧ ਵੀ ਮੰਗਾਉਣਾ, ਅੱਸੀ ਕਿਲੋ, ਪਚੱਤਰ ਕਿਲੋ, ਨੱਬੇ ਕਿਲੋ, ਬਾਈ ਕੋਲੇ ਵੱਡਾ ਟਰਾਲਾ ਵੀ ਹੈਗਾ ਜਿਹੜਾ ਤੂੜੀ ਵਾਲਾ ਭੋ ਹੁੰਦਾ ਵੱਡਾ, ਉਹ ਵੀ ਭਰ ਕੇ ਜੀ ਤੁਹਾਡੇ ਫਾਰਮ ਦੇ ਵਿੱਚ ਲਾ ਸਕਦੇ ਆ। ਸੰਪਰਕ ਕਰ ਲਿਓ ਦੋਸਤੋ, ਨੰਬਰ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੇ ਭੋਂ ਲੈਣਾ ਹੋਵੇ। ਚੰਗਾ ਜੀ, ਮਿਲਦੇ ਆ ਅਗਲੇ ਬਲੌਗ ਦੇ ਵਿੱਚ, ਰੱਬ ਰੱਖਾ।